ਵਿਦੇਸ਼ ਤੋਂ ਆਇਆ ਨੌਜਵਾਨ ਕਰਨਾ ਚਾਹੁੰਦਾ ਸੀ ਆਈਲੈਟਸ, ਪਰ ਕਰ ਲਈ ਆਤਮ ਹੱਤਿਆ। ਗੁਆਂਢੀਆਂ ਨੇ ਬਚਾਉਣ ਦੀ ਬੇਹੱਦ ਕੀਤੀ ਕੋਸ਼ਿਸ਼, ਪਰ ਰਹੇ ਨਾਕਾਮਯਾਬ। ਜੀ ਹਾਂ, ਅਜਿਹਾ ਇੱਕ ਮਾਮਲਾ ਲੁਧਿਆਣਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਨੌਜਵਾਨ ਕੁਝ ਸਮਾਂ ਪਹਿਲਾਂ ਹੀ ਵਿਦੇਸ਼ ਤੋਂ ਵਾਪਸ ਆਪਣੇ ਘਰ ਆਉਂਦਾ ਹੈ, ਜਿਹੜਾ ਕਿ ਹੁਣ ਆਈਲੈਟਸ ਕਰਨਾ ਚਾਹੁੰਦਾ ਸੀ ਤੇ ਮੁੜ ਵਿਦੇਸ਼ ਜਾਣ ਦਾ ਇੱਛੁਕ ਸੀ, ਪਰ ਉਸ ਦੇ ਵੱਲੋਂ ਆਈਲੈਟਸ ਕਰਨ ਦੀ ਥਾਂ ਤੇ ਆਤਮ ਹੱਤਿਆ ਕਰ ਲਈ ਗਈ ਹੈ। ਗੁਆਂਢੀਆਂ ਨੇ ਇਸ ਨੌਜਵਾਨ ਨੂੰ ਬਚਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਗੁਆਂਢੀਆਂ ਦੀਆਂ ਕੋਸ਼ਿਸ਼ਾਂ ਨਾਕਾਮਯਾਬ ਰਹੀਆਂ ਤੇ ਇਹ ਨੌਜਵਾਨ ਫੰਦਾ ਲਗਾ ਕੇ ਮੌਤ ਦੇ ਮੂੰਹ ਦੇ ਵਿੱਚ ਚਲਿਆ ਗਿਆ ਹੈ। ਇਹ ਜਿਹੜਾ ਨੌਜਵਾਨ ਹੈ, ਇਸ ਦੀ ਪਛਾਣ ਲਵਪ੍ਰੀਤ ਦੇ ਵਜੋਂ ਹੋਈ ਹੈ। ਇਸ ਦੀ ਉਮਰ ਤੇਈ ਸਾਲ ਦੱਸੀ ਜਾ ਰਹੀ ਹੈ, ਜਿਹੜਾ ਕਿ ਕੁਝ ਸਮਾਂ ਪਹਿਲਾਂ ਹੀ ਸਿੰਗਾਪੁਰ ਤੋਂ ਵਾਪਸ ਆਪਣੇ ਘਰ ਪਰਤਿਆ ਸੀ ਤੇ ਦੁਬਾਰਾ ਫਿਰ ਵਿਦੇਸ਼ ਜਾਣ ਦੀ ਹੀ ਇੱਛਾ ਰੱਖਦਾ ਸੀ ਤੇ ਆਪਣੇ ਮਾਪਿਆਂ ਨੂੰ ਇਹ ਕਹਿੰਦਾ ਸੀ ਕਿ ਉਸ ਨੂੰ ਆਈਲੈਟਸ ਕਰਵਾ ਦਿਓ, ਤੇ ਮਾਪਿਆਂ ਨੇ ਵੀ ਹਾਮੀ ਭਰ ਦਿੱਤੀ ਸੀ ਕਿ ਉਸ ਨੂੰ ਆਈਲੈਟਸ ਕਰਵਾ ਦਿੱਤਾ ਜਾਵੇਗਾ। ਪਰੰਤੂ ਇਸ ਤੋਂ ਪਹਿਲਾਂ ਕਿ ਇਹ ਆਪਣੀ ਪੜ੍ਹਾਈ ਕਰਦਾ, ਆਈਲੈਟਸ ਕਰਦਾ, ਇਸ ਤੋਂ ਪਹਿਲਾਂ ਹੀ ਇਸ ਨੌਜਵਾਨ ਨੇ ਖੁਦਕੁਸ਼ੀ ਕਰ ਲਈ ਹੈ। ਗੁਆਂਢੀਆਂ ਦੇ ਵੱਲੋਂ ਇਸ ਨੌਜਵਾਨ ਨੂੰ ਬਚਾਉਣ ਦੀਆਂ ਬੇਹੱਦ ਕੋਸ਼ਿਸ਼ਾਂ ਕੀਤੀਆਂ ਗਈਆਂ, ਪਰੰਤੂ ਉਹ ਨਾਕਾਮਯਾਬ ਰਹੇ। ਦੱਸ ਦਈਏ ਇਹ ਮਾਮਲਾ ਲੁਧਿਆਣਾ ਦਾ ਹੈ। ਇਸ ਨੌਜਵਾਨ ਦਾ ਨਾਂ ਲਵਪ੍ਰੀਤ ਹੈ। ਇੱਥੇ ਲਵਪ੍ਰੀਤ ਦੇ ਮਾਮੇ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਲਵਪ੍ਰੀਤ ਦੀ ਮਾਂ ਬਾਜ਼ਾਰ ਵੱਲ ਗਈ ਹੋਈ ਸੀ ਆਪਣਾ ਕੁਝ ਸਮਾਨ ਖਰੀਦਣ ਦੇ ਲਈ। ਇਸ ਤੋਂ ਪਹਿਲਾਂ ਕਿ ਲਵਪ੍ਰੀਤ ਦੀ ਮਾਂ ਵਾਪਸ ਘਰ ਪਰਤਦੀ, ਇਸ ਤੋਂ ਪਹਿਲਾਂ ਹੀ ਇਸ ਨੌਜਵਾਨ ਨੇ ਆਪਣੇ ਆਪ ਨੂੰ ਫਾਹਾ ਲਗਾ ਲਿਆ ਹੈ ਤੇ ਆਤਮ ਹੱਤਿਆ ਕਰ ਲਈ ਹੈ। ਦੱਸ ਦਈਏ ਕਿ ਮਿਲੀ ਜਾਣਕਾਰੀ ਦੇ ਮੁਤਾਬਕ ਜਦੋਂ ਲਵਪ੍ਰੀਤ ਦੀ ਮਾਂ ਬਾਜ਼ਾਰ ਤੋਂ ਵਾਪਸ ਘਰ ਪਰਤਦੀ ਹੈ ਤਾਂ ਉਸਨੇ ਕਮਰੇ ਦਾ ਦਰਵਾਜ਼ਾ ਬੰਦ ਦੇਖਿਆ। ਉਸ ਦੇ ਵੱਲੋਂ ਦਰਵਾਜ਼ਾ ਖੜਕਾਇਆ ਜਾਂਦਾ ਹੈ, ਪਰ ਦਰਵਾਜ਼ਾ ਲਵਪ੍ਰੀਤ ਦੇ ਵੱਲੋਂ ਨਹੀਂ ਖੋਲ੍ਹਿਆ ਜਾਂਦਾ ਤੇ ਫਿਰ ਗੁਆਂਢੀ ਵੀ ਘਰ ਦੇ ਅੰਦਰ ਦਾਖਲ ਹੁੰਦੇ ਨੇ ਤੇ ਗੁਆਂਢੀਆਂ ਨੇ ਦਰਵਾਜ਼ੇ ਨੂੰ ਤੋੜਿਆ ਤੇ ਅੰਦਰ ਜਦੋਂ ਗੁਆਂਢੀ ਵੜੇ ਤਾਂ ਉਹਨਾਂ ਨੇ ਲਵਪ੍ਰੀਤ ਨੂੰ ਫੰਦੇ ਦੇ ਨਾਲ ਲਟਕਦੇ ਹੋਏ ਦੇਖਿਆ ਤੇ ਉਹਨਾਂ ਦੇ ਵੱਲੋਂ ਲਵਪ੍ਰੀਤ ਨੂੰ ਫਟਾਫਟ ਹੇਠਾਂ ਉਤਾਰਿਆ ਗਿਆ ਤੇ ਹਸਪਤਾਲ ਉਸ ਨੂੰ ਉਸਦੇ ਗੁਆਂਢੀ ਲੈ ਜਾਂਦੇ ਨੇ। ਬਹੁਤ ਕੋਸ਼ਿਸ਼ਾਂ ਕੀਤੀਆਂ ਗਈਆਂ ਲਵਪ੍ਰੀਤ ਨੂੰ ਬਚਾਉਣ ਦੀਆਂ, ਪਰੰਤੂ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ। ਇੱਥੇ ਲਵਪ੍ਰੀਤ ਦੇ ਮਾਮੇ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਲਵਪ੍ਰੀਤ ਪੜ੍ਹਨ ਦੇ ਵਿੱਚ ਹੁਸ਼ਿਆਰ ਸੀ ਤੇ ਦੁਬਾਰਾ ਫਿਰ ਉਹ ਵਿਦੇਸ਼ ਹੀ ਜਾਣਾ ਚਾਹੁੰਦਾ ਸੀ ਤੇ ਕੁਝ ਸਮਾਂ ਪਹਿਲਾਂ ਹੀ ਉਹ ਸਿੰਗਾਪੁਰ ਤੋਂ ਵਾਪਸ ਆਇਆ ਸੀ। ਇੱਥੇ ਮੌਕੇ ਤੇ ਪਹੁੰਚੀ ਪੁਲਿਸ ਨੇ ਵੀ ਜਿਹੜੀ ਲਵਪ੍ਰੀਤ ਦੀ ਲਾਸ਼ ਆਪਣੀ ਹਿਰਾਸਤ ਦੇ ਵਿੱਚ ਲੈ ਲਈ ਹੈ ਤੇ ਉਸ ਦੀ ਲਾਸ਼ ਨੂੰ ਪੋਸਟਮਾਰਟਮ ਦੇ ਲਈ ਮੁਰਦਾ ਘਰ ਦੇ ਵਿੱਚ ਰੱਖਿਆ ਗਿਆ ਹੈ। ਇੱਥੇ ਏਐਸਆਈ ਨਿਰਮਲ ਸਿੰਘ ਨੇ ਦੱਸਿਆ ਹੈ ਕਿ ਲਵਪ੍ਰੀਤ ਮਾਪਿਆਂ ਦਾ ਇਕਲੌਤਾ ਬੱਚਾ ਸੀ, ਜਿਹੜਾ ਕਿ ਦੁਬਾਰਾ ਫਿਰ ਵਿਦੇਸ਼ ਜਾਣ ਦਾ ਇੱਛੁਕ ਸੀ ਤੇ ਆਪਣੇ ਮਾਪਿਆਂ ਨੂੰ ਕਹਿੰਦਾ ਸੀ ਕਿ ਉਸ ਨੂੰ ਆਈਲੈਟਸ ਕਰਵਾ ਦਿੱਤਾ ਜਾਵੇ। ਤੇ ਨਾਲ ਹੀ ਉੱਥੇ ਇਹ ਵੀ ਜਾਣਕਾਰੀ ਮਿਲੀ ਹੈ ਕਿ ਲਵਪ੍ਰੀਤ ਹੁਣ ਇੱਕ ਨਿੱਜੀ ਹਸਪਤਾਲ ਦੇ ਕੈਫੇ ਦੇ ਵਿੱਚ ਕੰਮ ਕਰਦਾ ਸੀ। ਉਸ ਦਾ ਕੰਮਕਾਰ ਵਧੀਆ ਚੱਲਦਾ ਸੀ, ਪਰੰਤੂ ਫਿਰ ਵੀ ਉਹ ਵਿਦੇਸ਼ ਹੀ ਜਾਣਾ ਚਾਹੁੰਦਾ ਸੀ। ਇਸ ਕਰਕੇ ਹੀ ਉਹ ਆਈਲੈਟਸ ਕਰਨਾ ਚਾਹੁੰਦਾ ਸੀ ਤੇ ਉਸਦੇ ਮਾਪਿਆਂ ਦੇ ਵੱਲੋਂ ਵੀ ਇਸ ਗੱਲ ਦੀ ਪ੍ਰਵਾਨਗੀ ਦੇ ਦਿੱਤੀ ਗਈ ਸੀ ਕਿ ਉਸ ਨੂੰ ਆਈਲੈਟਸ ਕਰਵਾ ਦਿੱਤਾ ਜਾਵੇਗਾ। ਇੱਥੇ ਕਾਬਿਲੇ ਗੌਰ ਹੈ ਕਿ ਬਹੁਤ ਸਾਰੇ ਨੌਜਵਾਨ ਖਾਸ ਤੌਰ ਤੇ ਪੰਜਾਬ ਦੇ ਵਿੱਚ ਅਜਿਹੇ ਨੇ ਜਿਹੜੇ ਵਿਦੇਸ਼ ਜਾਣਾ ਚਾਹੁੰਦੇ ਨੇ ਤੇ ਬਹੁਤ ਸਾਰੇ ਨੌਜਵਾਨ ਤਾਂ ਵਿਦੇਸ਼ ਚਲੇ ਵੀ ਗਏ ਨੇ ਤੇ ਲਵਪ੍ਰੀਤ ਵਰਗੇ ਕੁਝ ਵਿਦੇਸ਼ ਤੋਂ ਵਾਪਸ ਵੀ ਆ ਗਏ ਨੇ। ਪਰੰਤੂ ਅਜਿਹਾ ਕੀ ਹੋ ਜਾਂਦਾ ਹੈ, ਅਜਿਹੀ ਕੀ ਸਥਿਤੀ ਬਣ ਜਾਂਦੀ ਹੈ ਕਿ ਇਹ ਨੌਜਵਾਨ ਕੋਈ ਕੰਮਕਾਰ ਕਰਨ ਦੀ ਥਾਂ ਤੇ ਆਪਣੇ ਆਪ ਨੂੰ ਮਾਰਨ ਨੂੰ ਪਹਿਲ ਦਿੰਦੇ ਨੇ? ਫਿਰ ਫਿਰ ਵੀ ਆਤਮ ਹੱਤਿਆ ਕਿਸੇ ਵੀ ਪਰੇਸ਼ਾਨੀ ਦਾ ਹੱਲ ਨਹੀਂ ਹੈ। ਦੁਨੀਆ ਤੇ ਅਜਿਹੀ ਕੋਈ ਵੀ ਪਰੇਸ਼ਾਨੀ, ਅਜਿਹੀ ਮੁਸ਼ਕਲ ਜਾਂ ਅਜਿਹੀ ਸਮੱਸਿਆ ਨਹੀਂ ਹੈ ਜਿਸ ਦਾ ਕੋਈ ਹੱਲ ਨਾ ਹੋਵੇ, ਪਰੰਤੂ ਆਤਮ ਹੱਤਿਆ ਕਰਨਾ ਕਿਸੇ ਵੀ ਸਮੱਸਿਆ ਦਾ ਕਿਸੇ ਵੀ ਹਾਲਤ ਦੇ ਵਿੱਚ ਹੱਲ ਨਹੀਂ ਹੈ। ਇਸ ਕਰਕੇ ਅਗਰ ਕੋਈ ਸਮੱਸਿਆ ਵੀ ਹੈ, ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਸਾਂਝੀ ਕਰਨੀ ਚਾਹੀਦੀ ਹੈ ਤੇ ਰਲ ਮਿਲ ਕੇ ਕਿਸੇ ਵੀ ਗਹਿਰੀ ਤੋਂ ਗਹਿਰੀ ਸਮੱਸਿਆ ਦਾ ਹੱਲ ਕੱਢ ਲੈਣਾ ਚਾਹੀਦਾ ਹੈ। ਅਗਰ ਇਸ ਤਰ੍ਹਾਂ ਆਤਮ ਹੱਤਿਆ ਕਰਨਾ ਕਿਸੇ ਮੁਸ਼ਕਲ ਦਾ ਹੱਲ ਹੁੰਦਾ ਤਾਂ ਬਹੁਤ ਸਾਰੀਆਂ ਮੁਸ਼ਕਲਾਂ ਪਹਿਲਾਂ ਤੋਂ ਹੀ ਹੱਲ ਹੋ ਜਾਣੀਆਂ ਸਨ, ਪਰੰਤੂ ਜਿਹੜੀ ਆਤਮ ਹੱਤਿਆ ਕਰਨਾ, ਆਪਣੇ ਆਪ ਨੂੰ ਮਾਰਨਾ ਇੱਕ ਤਰ੍ਹਾਂ ਦਾ ਜੁਰਮ ਹੀ ਹੈ। ਆਤਮ ਹੱਤਿਆ ਕਰਨਾ ਕਿਸੇ ਵੀ ਸਮੱਸਿਆ ਦਾ ਹੱਲ ਨਹੀਂ ਹੈ। ਇਸੇ ਹੀ ਦੌਰ ਦੇ ਵਿੱਚ ਇਸ ਲਵਪ੍ਰੀਤ ਨਾਂ ਦੇ ਲੜਕੇ ਨੇ ਆਤਮ ਹੱਤਿਆ ਕਰ ਲਈ ਹੈ। ਹੁਣ ਉਸਦੇ ਘਰ ਵਿੱਚ ਉਸਦੀ ਮਾਂ ਹੈ ਜਿਹੜੀ ਕਿ ਰੋਂਦੀ ਵਿਲਕਦੀ ਹੋਈ ਘਰ ਵਿੱਚ ਬੈਠੀ ਹੈ। ਸੋ ਕਿਸੇ ਵੀ ਨੌਜਵਾਨ ਨੂੰ ਆਤਮ ਹੱਤਿਆ ਦੇ ਰਾਹ ਤੇ ਨਹੀਂ ਤੁਰਨਾ ਚਾਹੀਦਾ। ਅਗਰ ਕੋਈ ਸਮੱਸਿਆ ਹੈ, ਉਸ ਨੂੰ ਪਰਿਵਾਰਕ ਮੈਂਬਰਾਂ ਦੇ ਨਾਲ ਸਾਂਝਾ ਕਰਕੇ ਮੁਸ਼ਕਿਲ ਦਾ ਹੱਲ ਕੱਢਣਾ ਚਾਹੀਦਾ ਹੈ। ਤੇ ਫਿਲਹਾਲ ਦੀ ਘੜੀ ਦੇ ਵਿੱਚ ਲਵਪ੍ਰੀਤ ਦੀ ਲਾਸ਼ ਪੁਲਿਸ ਨੇ ਆਪਣੀ ਹਿਰਾਸਤ ਦੇ ਵਿੱਚ ਲੈ ਲਈ ਹੈ ਤੇ ਪੋਸਟਮਾਰਟਮ ਹੋਣ ਤੋਂ ਬਾਅਦ ਉਸ ਦੀ ਲਾਸ਼ ਪਰਿਵਾਰਕ ਮੈਂਬਰਾਂ ਨੂੰ ਸੌਂਪ ਦਿੱਤੀ ਜਾਵੇਗੀ।